ਹੈਲੋ ਜੀ ਸਾਰਿਆਂ ਨੂੰ ਜੀ, ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। Kaur Sandhu boutique and blog ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋ, ਅਸੀਂ ਵੀ ਠੀਕ ਠਾਕ ਹਾਂ ਜੀ। ਲਓ ਜੀ, ਅੱਜ ਆਪਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਨ ਲੱਗ ਲੱਗੇ ਹਾਂ ਜਿਹੜੇ ਆਪਾਂ ਨੇ ਸੂਟ ਤਿਆਰ ਕਰੇ ਆ ਹਨਾ, ਜਾਂ ਦੁਪੱਟੇ ਤਿਆਰ ਕਰੇ ਆ, ਜਾਂ ਆਪਣੇ ਸੂਟ ਵਰਕ ਹੋ ਕੇ ਆਇਆ, ਉਹਦੇ ਨਾਲ ਉਹਨਾਂ ਨਾਲ ਅਸੀਂ ਕਿੱਦਾਂ ਦੇ ਦੁਪੱਟੇ ਡਾਈ ਕਰਵਾਉਣੇ ਆ ਤੇ ਕਿੱਦਾਂ ਦੁਪੱਟਿਆਂ ਨੂੰ ਤਿਆਰ ਕਰਦੇ ਆ, ਲੈਸੇਜ ਲਾ ਕੇ ਹਨਾ, ਦੁਪੱਟਿਆਂ ਨੂੰ ਕਿੱਦਾਂ ਅਸੀਂ ਉਹਨਾਂ ਨੂੰ ਡੈਕੋਰੇਟ ਕੀਤਾ ਆ, ਉਹ ਆਪਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਨ ਲੱਗੇ ਆ। ਕਿਉਂਕਿ ਇਹ ਆਪਣੇ ਸੂਟ ਜਿਹੜੇ ਹੈਗੇ ਦੇਣੇ ਸੀਗੇ ਸਵੇਰ ਨੂੰ ਕਿਸੇ ਦੇ, ਇੰਨਾ ਕੁ ਜ਼ਿਆਦਾ ਰਸ਼ ਪਿਆ ਹੋਇਆ ਕੱਪੜਿਆਂ ਦਾ, ਬਹੁਤ ਹੀ ਜ਼ਿਆਦਾ ਰਸ਼ ਪਿਆ ਹੋਇਆ। ਜਿੰਨੇ ਜਿੰਨੇ ਮਰਜ਼ੀ ਸੂਟ ਕੱਢ ਦਈਏ, ਨਾਲੇ ਹਨਾ ਕੁੜੀਆਂ ਕਰੀ ਜਾਂਦੀਆਂ ਨੇ ਕੰਮ ਬੁਟੀਕ ਤੇ, ਤੇ ਨਾਲੇ ਜਿਹੜੇ ਹੈਗੇ ਨੇ ਆਪਣਾ ਮਾਸਟਰ ਕਰੀ ਜਾਂਦਾ, ਨਾਲੇ ਮੈਂ ਖੁਦ ਕਰੀ ਜਾਂਦੀ ਹਾਂ। ਬਹੁਤ ਜ਼ਿਆਦਾ ਕੰਮ ਆਇਆ ਹੋਇਆ। ਹੁਣ ਅਸੀਂ ਕੰਮ ਬੰਦ ਕਰਿਆ ਫੜਨਾ, ਕੰਮ ਬੰਦ ਕਰਿਆ, ਕਿਉਂਕਿ ਜਦੋਂ ਫੜਦੇ ਆ ਹਨਾ ਫਿਰ ਮੱਲੋ ਮੱਲੀ ਅਗਲਾ ਉਹ ਕੰਮ ਮੰਗਦਾ ਆ। ਫਰਵਰੀ ਫਰਵਰੀ ਦਾ ਮਹੀਨਾ ਅਸੀਂ ਪੂਰਾ ਬੁੱਕ ਪਏ ਆ, ਐਂਡ ਦੇ ਹਫ਼ਤੇ 'ਚ ਥੋੜ੍ਹਾ ਬਹੁਤਾ ਰੈਲ ਪੈ ਜੂਗੀ, ਪਰ ਹਜੇ ਜਿਹੜਾ ਹੈਗਾ ਬਾਈ ਤੱਕ ਵੀਹ ਤੱਕ ਬਹੁਤ ਜ਼ਿਆਦਾ ਕੰਮ ਹੈਗਾ ਆਪਣੇ ਕੋਲੇ। ਤੇ ਹੁਣ ਆਪਾਂ ਦਿਖਾਉਣੇ ਆ ਤੁਹਾਨੂੰ ਵੀ ਆਪਣੇ ਹੁਣ ਕਿੱਦਾਂ ਦੇ ਸੂਟ ਕੀ ਕੱਪੜੇ ਤੇ ਬਣਾਏ ਆ। ਕੁਛ ਕੁ ਸੂਟ ਆਪਣੇ ਥੋੜ੍ਹੇ ਜਿਹੇ ਤਰਪਾਈ ਵਗੈਰਾ ਹੋਣ ਵਾਲੇ ਰਹਿੰਦੇ ਸੀਗੇ। ਤਿੰਨ ਸੂਟ ਕੱਲ੍ਹ ਨੂੰ ਜਿਹੜੇ ਹੈਗੇ ਸ਼ਰਟਾਂ ਤਿਆਰ ਹੋ ਜਾਣਗੀਆਂ, ਉਹਨਾਂ ਦੇ ਬਾਟਮਾਂ ਜਿਹੜੇ ਤਿਆਰ ਪਈਆਂ ਨੇ, ਸਲਵਾਰਾਂ ਤਿਆਰ ਪਈਆਂ ਨੇ, ਤੇ ਉਹਨਾਂ ਦੇ ਕਮੀਜ਼ ਜਿਹੜੇ ਤਰਪਾਈ ਵਗੈਰਾ ਵਾਲੇ ਰਹਿੰਦੇ ਆ। ਤਿੰਨ ਸੂਟ ਹੋਰ ਆ ਜਿਹੜੇ ਸਵੇਰ ਨੂੰ ਆਪਾਂ ਨੇ ਦੇਣੇ ਆ, ਉਹ ਹੁਣ ਰਾਤ ਨੂੰ ਜਿਹੜੀ ਹੈਗੀ ਤਰਪਾਈ ਕਰਨਗੇ, ਤਰਪਾਈ ਵਾਲਿਆਂ ਨੂੰ ਦਿੱਤੇ ਹੋਏ ਆ, ਤੇ ਸਵੇਰ ਨੂੰ ਉਹ ਵੀ ਤਿਆਰ ਹੋ ਜਾਣਗੇ, ਤੇ ਇਹ ਵੀ ਸਵੇਰੇ ਆਪਾਂ ਨੇ ਸੂਟ ਦੇਣੇ ਆ। ਚਲੋ ਜੀ, ਹੁਣ ਆਪਾਂ ਦਿਖਾਉਣੇ ਆ ਤੁਹਾਨੂੰ। ਪਹਿਲਾਂ ਆਪਾਂ ਤੁਹਾਨੂੰ ਸੂਟ ਦਿਖਾਵਾਂਗੇ ਜੀ। ਦੇਖੋ ਵਰਕ ਹੋ ਕੇ ਇਹ ਆਪਣੇ ਕੋਲੇ ਆਨਲਾਈਨ ਹੀ ਜਿਹੜਾ ਹੈਗਾ ਆਰਡਰ ਆਇਆ ਸੀਗਾ ਕਿਸੇ ਦਾ, ਭੈਣ ਦਾ। ਉਹਨਾਂ ਨੇ ਵੀਡੀਓ ਭੇਜੀ ਸੀਗੀ ਸੂਟ ਦੀ ਵੀ ਇੱਦਾਂ ਦਾ ਸੂਟ ਤਿਆਰ ਕਰਵਾ ਕੇ ਦਿਓ ਕਾਟਨ ਬੇਸ ਤੇ। ਇਹ ਬਹੁਤ ਸੋਹਣਾ ਕੱਪੜਾ ਹੈ, ਸਾਨੂੰ ਇਹੀ ਮਿਲਿਆ ਸੀਗਾ, ਕਿਉਂਕਿ ਹਜੇ ਪ੍ਰੋਪਰ ਕਾਟਨ ਦੇ ਸੂਟ ਜਿਹੜੇ ਆਉਣ ਨਹੀਂ ਲੱਗੇ। ਆਪਣੇ ਕੋਲੇ ਇਹ ਵਾਲਾ ਬਲੈਕ ਕਲਰ ਦਾ ਥਾਣ ਆਇਆ ਸੀਗਾ ਤੇ ਇਹ ਇਹਦੇ ਤੇ ਆਪਾਂ ਨੇ ਕਰਵਾਤਾ। ਵੈਸੇ ਤਾਂ ਉਹਨਾਂ ਨੇ ਗਰੰਟੀ ਨਾਲ ਦਿੱਤਾ ਕਿ ਬਹੁਤ ਵਧੀਆ ਤੇ ਬਹੁਤ ਵਧੀਆ ਕੈਮਰਿਕ ਕਾਟਨ ਦਾ ਸੂਟ ਹੈਗਾ ਆ, ਵਿੱਚ ਹਲਕਾ ਹਲਕਾ ਚੈੱਕ ਜਿਹਾ ਬਣਿਆ ਹੋਇਆ। ਤੇ ਦੇਖੋ ਇਸ ਤਰ੍ਹਾਂ ਉਹਨਾਂ ਨੇ ਆਪਣੀ ਸਾਨੂੰ ਵੀਡੀਓ ਸੈਂਡ ਕਰੀ ਸੀਗੀ ਵੀ ਇੱਦਾਂ ਦਾ ਸੂਟ ਤਿਆਰ ਕਰਵਾ ਕੇ ਦਿਓ। ਇਹ ਘੇਰੇ ਤੇ ਤਿਆਰ ਕਰਵਾਇਆ ਹੋਇਆ, ਇਹ ਆਪਣਾ ਘੇਰੇ ਤੇ ਡਿਜ਼ਾਈਨ ਕਰਾ ਤਿਆਰ ਕਰਵਾਇਆ, ਇਹ ਨਾਲ ਸਲਵਾਰ ਦੀਆਂ ਮੂਰੀਆਂ ਤੇ ਤਿਆਰ ਕਰਵਾਇਆ ਹੋਇਆ। ਆਹ ਦੇਖੋ ਇੱਧਰ ਉੱਪਰ ਚੱਲਿਆ ਗਿਆ, ਜਿੱਦਾਂ ਇੱਕ ਮੂਹਰੀ ਉਹ ਹੋ ਗਈ, ਇੱਕ ਆਹ ਹੋ ਗਈ, ਇਹ ਮੂਰੀਆਂ ਤੇ ਤਿਆਰ ਹੋ ਗਿਆ। ਦੇਖੋ ਕਢਾਈ ਦੀ ਫਿਨਿਸ਼ਿੰਗ ਚੈੱਕ ਕਰੋ ਤੁਸੀਂ, ਕਿੰਨੀ ਜ਼ਿਆਦਾ ਸੋਹਣੀ ਜਿਹੜੀ ਹੈਗੀ ਕਢਾਈ ਦੀ ਫਿਨਿਸ਼ਿੰਗ ਹੋਈ ਹੋਈ ਹੈ। ਘੇਰਾ ਵਗੈਰਾ ਉਹਨਾਂ ਨੇ ਆਪਣਾ ਦੱਸ ਕੇ ਵਰਕ ਕਰਵਾਇਆ ਹੈਗਾ। ਇਹਦੀ ਲੈਂਥ ਵਗੈਰਾ ਦੀ ਕੋਈ ਪ੍ਰੋਬਲਮ ਨਹੀਂ, ਤੁਸੀਂ ਜਿੰਨੀ ਮਰਜ਼ੀ ਲੈਂਥ ਕਰ ਸਕਦੇ ਹੋ, ਤੇ ਕਿਉਂਕਿ ਉੱਪਰ ਗਲਾ ਵਗੈਰਾ ਬਣਿਆ ਨਹੀਂ ਹੋਇਆ, ਤੇ ਬਾਕੀ ਵਿੱਚ ਬੂਟੀਆਂ ਪਾਈਆਂ ਹੋਈਆਂ ਨੇ। ਜਿੱਦਾਂ ਦੀ ਉਹਨਾਂ ਦੀ ਫੋਟੋ ਸੀਗੀ ਹਨਾ, ਡਿਜ਼ਾਈਨ ਸੀਗਾ, ਸੇਮ ਡਿਜ਼ਾਈਨ ਤਿਆਰ ਕੀਤਾ। ਤੇ ਇਹ ਮੂਰੀਆਂ ਹੋ ਗਈਆਂ ਜੀ, ਸਲਵਾਰ ਤੇ ਵਰਕ ਹੋ ਗਿਆ, ਤੇ ਇਹ ਹੋ ਗਿਆ ਜੀ ਬਾਹਾਂ ਤੇ ਵਰਕ। ਆਹ ਦੇਖੋ ਸੇਮ ਹੀ ਬਾਹਾਂ ਤੇ ਵਰਕ ਹੈ।
ਉੱਦਾਂ ਦਾ ਸੇਮ ਹੀ ਬਾਹਾਂ ਤੇ ਵਰਕ ਹੈ। ਤੇ ਸਾਰਾ ਸੂਟ ਆਪਾਂ ਨੇ ਉਹਨਾਂ ਨੂੰ ਰੈਡੀ ਕਰਕੇ ਦਿੱਤਾ। ਉਹ ਕਹਿੰਦੇ ਸਿਲਾਈ ਅਸੀਂ ਖੁਦ ਕਰ ਲਾਂਗੇ। ਤੇ ਸੂਟ ਆਪਾਂ ਤੋਂ ਭੈਣ ਨੇ ਤਿਆਰ ਕਰਵਾਇਆ ਹੈਗਾ। ਦੇਖੋ, ਇਹ ਵਾਲਾ ਜਿਹੜਾ ਹੈਗਾ ਅਸੀਂ ਉਹਨਾਂ ਦਾ ਦੁਪੱਟਾ ਲਾ ਕੇ ਦਿੱਤਾ, ਟਾਈ ਐਂਡ ਡਾਈ ਦਾ, ਡਾਈ ਕਰਵਾ ਕੇ। ਜਿੱਦਾਂ ਕਾਟਨ ਦਾ ਸੂਟ ਆ, ਉਹਦੇ ਹਿਸਾਬ ਨਾਲ ਹੀ ਆਪਾਂ ਨੇ ਦੁਪੱਟਾ ਲਾਇਆ। ਮਸਲੀਨ ਦਾ ਚੈੱਕ ਵਾਲਾ ਦੁਪੱਟਾ ਲੱਗਿਆ ਹੋਇਆ, ਇਹਦੇ ਵਿੱਚ ਚੈੱਕ ਹੈਗਾ ਆ। ਬਹੁਤ ਹੀ ਜ਼ਿਆਦਾ ਸੋਹਣਾ ਦੁਪੱਟਾ ਹੈ। ਦੇਖੋ ਦੁਪੱਟਾ ਕਿੰਨਾ ਸੋਹਣਾ ਡਾਈ ਕੀਤਾ ਹੈ। ਬਹੁਤ ਹੀ ਜ਼ਿਆਦਾ ਵੀਰ ਵਧੀਆ ਡਾਈ ਕਰਦਾ ਜਿਹੜਾ ਆਪਣਾ ਲਲਾਰੀ ਹੈਗਾ, ਬਹੁਤ ਸੋਹਣੀਆਂ ਡਾਈਆਂ ਕਰਦਾ, ਹਰ ਇੱਕ ਵਾਰੀ ਕੁਛ ਅਲੱਗ ਜਿਹਾ ਬਣਾ ਕੇ ਦਿੰਦਾ ਹੁੰਦਾ ਹੈਗਾ। ਆ ਦੇਖੋ, ਇਸ ਤਰ੍ਹਾਂ ਜਿਹੜਾ ਹੈਗਾ ਆਪਾਂ ਨੇ ਮਲਟੀ ਕਲਰ ਦੀ, ਆ ਦੇਖੋ ਮੈਂ ਨੇੜੇ ਲਾ ਕੇ ਦਿਖਾਵਾਂਗੀ ਕੈਮਰਾ। ਆ ਦੇਖੋ, ਜਿਹੜਾ ਜਿਹੜੇ ਕਢਾਈ ਦੇ ਵਿੱਚ ਕਲਰ ਨੇ, ਉਹੀ ਕਲਰਾਂ ਦੀ ਆਪਾਂ ਨੇ ਜਿਹੜੀ ਹੈਗੀ ਲੈਸ ਲਾ ਕੇ ਦਿੱਤੀ ਹੈ ਦੁਪੱਟੇ ਦੇ ਉੱਪਰ। ਇਸ ਤਰ੍ਹਾਂ ਮਲਟੀ ਕਲਰ ਦੀ ਲੈਸ ਲਗਾਤੀ, ਤੇ ਕਿਉਂਕਿ ਉਹਨਾਂ ਨੇ ਦੁਪੱਟਾ ਵੀ ਕਿਹਾ ਸੀਗਾ ਕਿ ਰੈਡੀ ਕਰਕੇ ਦਿਓ ਨਾਲ। ਆ ਦੇਖੋ, ਅੰਡਰਗਰਾਉਂਡ ਜਿਹੜੀ ਹੈਗੀ ਆਪਣੀ ਲੈਸ ਲਾਈ ਹੋਈ ਹੈ। ਉਹ ਇਹ ਪਾਸਾ ਵੀ ਲੈ ਸਕਦੇ ਆ ਦੁਪੱਟੇ ਦਾ ਤੇ ਇਹ ਵੀ ਲੈ ਸਕਦੇ ਆ, ਜਿਹੜਾ ਮਰਜ਼ੀ ਦੁਪੱਟਾ, ਸੌਰੀ, ਪਾਸਾ ਲੈ ਸਕਦੇ ਆ ਦੁਪੱਟੇ ਦਾ। ਜੇ ਉਹਨਾਂ ਨੇ ਪਾਈਪਿੰਗ ਵਾਂਗ ਦਿਖਾਉਣੀ ਹੈ ਤਾਂ ਉਹ ਇਹ ਪਾਸਾ ਲੈ ਸਕਦੇ ਆ ਦੁਪੱਟੇ ਦਾ, ਨਹੀਂ ਇੱਦਾਂ ਵੀ ਲੈ ਸਕਦੇ ਆ। ਲੜ ਆਪਾਂ ਨੇ ਇਸ ਤਰ੍ਹਾਂ ਕਰਾਏ ਨੇ, ਵਿੱਚ ਜਿਹੜੇ ਹੈਗੇ ਚੱਕਰ ਜਿਹੇ ਬਣੇ ਹੋਏ ਆ, ਰਾਉਂਡ ਜਿਹੇ ਬਣਾਏ ਆ। ਤੇ ਇਹ ਵਾਲਾ ਸੂਟ ਹੈਗਾ ਸੀ। ਇੱਕ ਆਪਾਂ ਨੇ ਇਹ ਵਾਲਾ ਦੁਪੱਟਾ ਤਿਆਰ ਕੀਤਾ, ਇਹ ਵੀ ਚਨੂਨ ਦਾ ਦੁਪੱਟਾ ਹੈਗਾ। ਇਹਦਾ ਵੀ ਆਪਾਂ ਨੇ ਜਿਹੜਾ ਹੈਗਾ ਗੁੰਮ ਗੋਟਾ ਲਾਇਆ ਹੋਇਆ। ਦੇਖੋ ਆਪਣੀ ਸਿਲਾਈ ਇੱਧਰ ਬਿਲਕੁਲ ਇਹ ਨਹੀਂ ਹੁੰਦਾ ਵੀ ਇੱਧਰਲੇ ਪਾਸੇ ਸਿਲਾਈ ਦਿਖਦੀ ਹੋਊਗੀ ਜਾਂ ਕੱਪੜਾ ਦਿਖਦਾ ਹੋਊ, ਉੱਪਰ ਧਰ ਕੇ ਨਹੀਂ ਲਾਉਂਦੇ ਅਸੀਂ, ਗੁੰਮ ਕਰਕੇ ਲਾਉਣੇ ਆ। ਇਹ ਵੀ ਦੁਪੱਟਾ ਚਨੂਨ ਦਾ ਹੈਗਾ ਇਸ ਤਰ੍ਹਾਂ। ਆ ਦੇਖੋ, ਆਹ ਵਾਲੇ ਦੁਪੱਟੇ ਨਾਲ ਇਹ ਉਹਨਾਂ ਦਾ ਖੁਦ ਦਾ ਜਿਹੜਾ ਹੈਗਾ ਗੋਟਾ ਸੀਗਾ ਤੇ ਆਪਾਂ ਨੇ ਉਹਨਾਂ ਦਾ ਦੁਪੱਟਾ ਰੈਡੀ ਕੀਤਾ ਹੈਗਾ ਨਾਲ। ਤੇ ਇੱਕ ਉਹਨਾਂ ਦਾ ਸੂਟ ਹੈਗਾ ਜੀ, ਇਹ ਵਾਲਾ ਸੂਟ ਹੈ, ਪਿਓਰ ਬੈਲ ਬਟਨ ਦਾ ਜਿਹੜਾ ਹੈਗਾ ਸੂਟ ਹੈ ਪ੍ਰਿੰਟਡ। ਆ ਦੇਖੋ, ਇਸ ਤਰ੍ਹਾਂ ਸੂਟ ਹੈਗਾ। ਬਾਕੀ ਸਿੰਪਲ ਬਣਾਇਆ ਜੀ। ਕਿਹਾ ਸੀਗਾ ਉਹਨਾਂ ਨੇ ਵੀ ਉੱਪਰ ਜੇ ਕੁਛ ਲਗਾਉਣਾ ਉਹ ਲਗਾ ਦਿਓ, ਕਿਉਂਕਿ ਇਹਦੇ ਵਿੱਚ ਥੋੜ੍ਹਾ ਜਿਹਾ ਜਦੋਂ ਲਗਾਉਣੇ ਆ, ਕੋਈ ਪਾਈਪਿੰਗ ਲਗਾਉਣੇ ਆ ਜਾਂ ਲੈਸ ਲਗਾਉਣੇ ਆ, ਹਨਾ, ਖਿੱਚ ਪੈਣ ਲੱਗ ਜਾਂਦੀ ਹੈ, ਇਹ ਕੱਪੜਾ ਲਫਣ ਲੱਗ ਜਾਂਦਾ, ਕਿਉਂਕਿ ਇਹ ਜਦੋਂ ਆਪਾਂ ਇਸ ਤਰ੍ਹਾਂ ਇਹਨੂੰ ਖਿੱਚਦੇ ਆ, ਇਹਨੇ ਲਫੀ ਜਾਣਾ ਹੁੰਦਾ। ਫਿਰ ਜਦੋਂ ਖਿੱਚ ਜਿਹੀ ਪੈਂਦੀ ਹੈ ਜੀ ਕੱਪੜੇ ਤੇ, ਵਧੀਆ ਨਹੀਂ ਲੱਗਦਾ। ਸਾਡੇ ਕੋਲ ਕਿਸੇ ਦਾ ਨਾਪ ਵਾਲਾ ਸੂਟ ਆਇਆ ਹੋਇਆ ਬੈਲ ਬਟਨ ਦਾ, ਉਹਦੇ ਉੱਤੇ ਇੰਨੀ ਕੁ ਜ਼ਿਆਦਾ ਖਿੱਚ ਪਈ ਹੋਈ ਆ, ਪਾਈਪਿੰਗ ਲੱਗੀ ਹੋਈ ਆ, ਉਹ ਨਾਪ ਵਾਸਤੇ ਆਇਆ। ਇਹਨਾਂ ਦੇ ਬਾਹਾਂ ਜਿਹੜੀਆਂ ਹੈਗੀਆਂ ਪੂਰੀਆਂ ਕਰਕੇ, ਹਨਾ, ਫੁੱਲ ਬਾਜੂ ਕਰਕੇ ਆਪਾਂ ਨੇ ਕਫ ਲਾਇਆ ਹੋਇਆ ਮੂਹਰੇ। ਆ ਦੇਖੋ, ਮੈਂ ਤੁਹਾਨੂੰ ਪਾ ਕੇ ਦਿਖਾਉਂਦੀ ਹਾਂ। ਇਹ ਬਾਂਹ ਦਾ ਬਹੁਤ ਹੀ ਜ਼ਿਆਦਾ ਟ੍ਰੈਂਡ ਹੈਗਾ ਆ। ਆ ਦੇਖੋ, ਇਸ ਤਰ੍ਹਾਂ ਜਿਹੜੀ ਹੈਗੀ ਉਹਨਾਂ ਨੇ ਬਾਂਹ ਬਣਵਾਈ ਹੈ, ਇਸ ਤਰ੍ਹਾਂ ਬਾਂਹ ਬਣਵਾਈ ਹੈ ਜੀ।
ਤੇ ਨਾਲ ਜਿਹੜੀ ਹੈਗੀ ਸਲਵਾਰ ਨਾਲ ਦਾ ਕਫ ਲਾਇਆ ਆਪਾਂ ਨੇ ਉੱਪਰ, ਤੇ ਲਾਈਨਿੰਗ ਲਗਾਈ ਹੋਈ ਹੈ ਸੂਟ ਦੇ ਵਿੱਚ। ਆਹ ਦੇਖੋ, ਲਾਈਨਿੰਗ ਲਾਈ ਹੈ ਕਿਉਂਕਿ ਸਰਦੀ ਦੇ ਵਿੱਚ ਪੈਣਾ ਸੂਟ, ਲਾਈਨਿੰਗ ਲੱਗੀ ਹੋਈ ਹੈ। ਇਹ ਉਹਨਾਂ ਦੀ ਸਲਵਾਰ ਹੈ, ਸਟ੍ਰੇਟ ਸਲਵਾਰ ਬਣਾਈ ਹੈ। ਇਹਦੇ ਵਿੱਚ ਵੀ ਜਿੱਦਾਂ ਹਲਕਾ ਹਲਕਾ ਜਿਹਾ ਪ੍ਰਿੰਟ ਹੈਗਾ ਆ, ਸਲਵਾਰ ਦੇ ਵਿੱਚ ਹਲਕਾ ਜਿਹਾ ਪ੍ਰਿੰਟ ਹੈ, ਸੇਮ ਜਿਹੜਾ ਹੈਗਾ ਸ਼ਰਟ ਨਾਲ ਦਾ। ਤੇ ਇਹ ਦੋ ਸੂਟ ਜਿਹੜੇ ਹੈਗੇ ਨੇ ਆਪਾਂ ਨੇ, ਬਸ ਇਹ ਵਿੱਚ ਦੀ ਜਿਹੜੇ ਚਾਰ ਸੂਟ ਇਹਨਾਂ ਦੇ ਵਿੱਚ ਦੀ ਆ ਗਏ, ਇਹਨਾਂ ਨੇ ਸਾਰਾ ਸਾਡਾ ਸਿਸਟਮ ਜਿਹੜਾ ਹੈਗਾ ਹਲਿਆ ਤਾ, ਕਿਉਂਕਿ ਇਹਨਾਂ ਨੂੰ ਜਵਾਬ ਨਹੀਂ ਦੇ ਸਕੇ ਜੀ। ਇਹ ਕਾਫੀ ਟਾਈਮ ਤੋਂ ਉਹਨਾਂ ਦਾ ਕਿਹਾ ਹੋਇਆ ਸੀਗਾ, ਹੁਣ ਜਿਹੜਾ ਹੈਗਾ ਉਹ ਬਾਹਰੋਂ ਆਏ ਨੇ, ਪ੍ਰੋਗਰਾਮ ਹੈ ਘਰੇ। ਇਹ ਕਹਿੰਦੇ ਵੀ ਚਲੋ, ਉਹਨਾਂ ਨੂੰ ਜਵਾਬ ਦਿੱਤਾ, ਹਜੇ ਵੀ ਹੋਰ ਸੂਟ ਕਹਿੰਦੇ ਸੀਗੇ, ਜਵਾਬ ਦਿੱਤਾ ਸੀ ਕਿਉਂਕਿ ਸਾਡੇ ਕੋਲੇ ਟਾਈਮ ਨਹੀਂ ਹੈਗਾ। ਜਿਹੜੀ ਅਸੀਂ ਬੁਕਿੰਗਾਂ ਫੜੀ ਬੈਠੇ ਆ ਹਨਾ, ਤੇ ਉਹ ਸਾਨੂੰ ਦੇਣੇ ਜ਼ਰੂਰੀ ਨੇ। ਇਹ ਚਲੋ ਉਹ ਕਹਿੰਦੇ ਵੀ ਕੋਈ ਨਹੀਂ, ਦੋ ਦੋ ਬਣਾ ਦਿਓ ਸਾਡੇ ਜਿਹੜੇ ਘਰੇ ਪਾਉਣ ਵਾਲੇ ਬਣਾ ਦਿਓ ਹਨਾ, ਕਿਉਂਕਿ ਲਾਈਨਿੰਗ ਵਾਲੇ ਨੂੰ ਟਾਈਮ ਲੱਗਦਾ। ਮੈਂ ਕਿਹਾ ਚਲੋ ਤੁਹਾਡੇ ਸੂਤੀ ਸੂਟ ਅਸੀਂ ਬਣਾ ਦਾਂਗੇ, ਤਿਆਰ ਕਰ ਦਾਂਗੇ। ਤੇ ਦੋ ਸੂਟ ਉਹਨਾਂ ਦੇ ਹਜੇ ਤਿਆਰ ਹੋ ਰਹੇ ਨੇ, ਕਟਿੰਗ ਕਰੇ ਨੇ, ਉਹ ਦੋ ਚਾਰ ਦਿਨ ਠਹਿਰ ਕੇ ਦੇਵਾਂਗੇ। ਇਹ ਦੋ ਸੂਟ ਅਸੀਂ ਤਿਆਰ ਕਰਤੇ ਸੀਗੇ। ਇਹਦੇ ਨਾਲ ਇਹ ਵਾਲੀ ਸਲਵਾਰ ਸੀਗੀ, ਉਹਨਾਂ ਨੇ ਸਲਵਾਰਾਂ ਥੋੜ੍ਹੀਆਂ ਜਿਹੀਆਂ ਹੈਵੀ ਰਖਾਈਆਂ ਨੇ ਤੇ ਇਸ ਤਰ੍ਹਾਂ ਪੱਟੀ ਲੱਗੀ ਹੋਈ ਹੈ ਗਲੇ ਦੇ ਉੱਪਰ। ਇਹ ਮੈਂ ਉਤਾਰ ਕੇ ਲਾਈ ਹੈ ਪੱਟੀ, ਜਿਹੜੀ ਹੈਗੀ ਕਾਨ ਦੇ ਵਿੱਚ ਲੱਗੀ ਹੋਈ ਸੀਗੀ, ਜਿੱਦਾਂ ਲੱਗੀ ਲਗਾਈ ਆਉਂਦੀ ਹੈ, ਫਿਰ ਮੈਂ ਉਤਾਰ ਕੇ ਲਾਈ ਹੈ, ਮੈਨੂੰ ਸਹੀ ਨਹੀਂ ਲੱਗੀ। ਨੀਚੇ ਘੇਰੇ ਤੇ ਆਪਾਂ ਇਸ ਤਰ੍ਹਾਂ ਪੱਟੀ ਲਗਾਤੀ ਸਲਵਾਰ ਨਾਲ ਦੀ, ਐਦਾਂ ਜਿਹੜੀ ਹੈਗੀ ਬਾਹਾਂ ਤੇ ਲਗਾਤੀ। ਬਾਹਾਂ ਫਿਰ ਸਿੰਪਲ ਜਿਹੀਆਂ ਨਹੀਂ ਵਧੀਆ ਲੱਗਦੀਆਂ ਜੀ, ਬਾਹਾਂ ਤੇ ਮੈਂ ਇਸ ਤਰ੍ਹਾਂ ਪੱਟੀ ਲਗਾਤੀ ਨਾਲ ਦੀ, ਸੇਮ ਟੂ ਸੇਮ। ਤੇ ਇੱਕ ਉਹਨਾਂ ਦਾ ਇਹ ਸੂਟ ਸੀਗਾ, ਇਹ ਵੈਸੇ ਹੀ ਉਹਨਾਂ ਦੇ ਘਰੇ ਪਾਉਣ ਵਾਲੇ ਗਰਮ ਸੂਟ ਹੈਗੇ ਆ। ਇਹ ਵੀ ਜਿਹੜਾ ਅਲਪਾਈਨ ਦਾ ਸੂਟ ਹੈਗਾ, ਇਹਦੇ ਤੇ ਵੀ ਕਹਿੰਦੇ ਹਲਕਾ ਹੀ ਜੀ ਕੁਛ ਕਰ ਦਿਓ, ਕਿਉਂਕਿ ਟਾਈਮ ਲੱਗਦਾ ਜੀ, ਡਿਜ਼ਾਈਨ ਜਿੰਨੇ ਮਰਜ਼ੀ ਕਰਵਾ ਲਓ, ਬਹੁਤ ਜ਼ਿਆਦਾ ਟਾਈਮ ਲੱਗ ਜਾਂਦਾ। ਇਹਨੂੰ ਆਪਾਂ ਕਹਿ ਤਾਂ ਦੇਵਾਂਗੇ ਸਿੰਪਲ ਸੂਟ, ਦੇਖੋ ਪਾਈਪਿੰਗ ਨੂੰ ਫਿਰ ਵੀ ਟਾਈਮ ਲੱਗਦਾ, ਕਿੱਥੇ ਤਾਂ ਫਟਾਫਟ ਚਾਕ ਮੋੜ ਦੇਣੇ ਜਲਦੀ ਜਲਦੀ 'ਚ, ਕਿੱਥੇ ਪਾਈਪਿੰਗ ਲੱਗਣੀ, ਬਹੁਤ ਜ਼ਿਆਦਾ ਟਾਈਮ ਲੱਗ ਜਾਂਦਾ। ਉਹ ਕਹਿੰਦੇ ਕੋਈ ਪਾਈਪਿੰਗ ਲਾ ਦਿਓ, ਤੇ ਇਹਦੇ ਤੇ ਲਗਾਤੀ ਆਪਾਂ ਨੇ ਪਾਈਪਿੰਗ। ਦੇਖੋ ਇਸ ਤਰ੍ਹਾਂ ਤੁਸੀਂ ਫਿਨਿਸ਼ਿੰਗ ਚੈੱਕ ਕਰ ਸਕਦੇ ਹੋ, ਜਿਹੜੀ ਹੈਗੀ ਅੰਡਰਗਰਾਉਂਡ ਪਾਈਪਿੰਗ ਆਪਣੀ ਜਿਹੜੀ ਹੈਗੀ ਕੱਢੀ ਹੋਈ ਹੈ। ਬਾਹਾਂ ਤੇ ਚਾਕਾਂ ਤੇ ਲਾਤੀ ਜੀ ਆਪਾਂ ਨੇ, ਸਲਵਾਰ ਸਿੰਪਲ ਰੱਖੀ ਹੈ। ਤੇ ਬਾਕੀ ਉਹ ਕਹਿੰਦੇ ਚਲੋ ਅਸੀਂ ਲੇਟ ਜਾਵਾਂਗੇ, ਹੁਣ ਉਹਨਾਂ ਦੇ ਜਿਹੜਾ ਹੈਗਾ ਘਰ ਦੇ ਵਿੱਚ ਪ੍ਰੋਗਰਾਮ ਹੈਗਾ ਆ। ਮੈਂ ਕਿਹਾ ਹੁਣ ਵੀ ਜਾਂ ਟਾਈਮ ਦਿਨ ਥੋੜ੍ਹੇ ਆ, ਹੁਣ ਚੱਲ ਕਿਤੋਂ ਬਣਵਾ ਲੈਣਗੇ ਕੱਪੜੇ, ਤੇ ਜਿਹੜਾ ਉਹਨਾਂ ਨੇ ਲੇਟ ਜਾਣਾ ਹੈਗਾ, ਮੈਂ ਕਿਹਾ ਫਿਰ ਅਸੀਂ ਚਲੋ ਬਣਾ ਦਾਂਗੇ, ਉਦੋਂ ਨੂੰ ਅਸ ਅਸੀਂ ਜਿਹੜੇ ਹੈਗੇ ਥੋੜ੍ਹੇ ਜਿਹੇ ਫ੍ਰੀ ਹੋ ਜਾਂਗੇ। ਹੁਣ ਜ਼ਿਆਦਾ ਬਿਜੀ ਆ ਜੀ, ਬਹੁਤ ਜ਼ਿਆਦਾ ਬਿਜੀ ਆ। ਚਲੋ ਜੀ, ਆਪਾਂ ਹਰ ਇੱਕ ਤਰ੍ਹਾਂ ਦੀ ਜਿਹੜੀ ਹੈਗੀ ਕੱਪੜੇ ਦੀ ਟ੍ਰੇਨਿੰਗ ਵੀ ਦਿੰਦੇ ਹਾਂ, ਹਰ ਇੱਕ ਤਰ੍ਹਾਂ ਦੇ ਜਿਹੜੇ ਹੈਗੇ ਸਿਲਾਈ ਦੀ ਟ੍ਰੇਨਿੰਗ ਦਿੰਦੇ ਹਾਂ ਆਪਾਂ, ਚਾਹੇ ਬਿਊਟੀਸ਼ਨ ਦੇ ਕੋਰਸ ਕਰਨੇ ਆ ਤੁਸੀਂ, ਚਾਹੇ ਸਿਲਾਈ ਦੇ ਕਰਨੇ ਆ, ਹਰ ਇੱਕ ਤਰ੍ਹਾਂ ਦੀ ਆਪਾਂ ਟ੍ਰੇਨਿੰਗ ਦਿੰਦੇ ਹਾਂ। ਆਪਣਾ ਐਡਰੈਸ ਹੈਗਾ ਆ Kaur Sandhu Boutique and Beauty Saloon, Dhuri, Barnala road ਦੇ ਉੱਪਰ ਆ ਜੀ ਆਪਾਂ। ਤੁਸੀਂ ਜਦੋਂ ਮਰਜ਼ੀ ਸਾਡੇ ਕੋਲੇ ਆ ਸਕਦੇ ਹੋ, ਫੋਨ ਵਗੈਰਾ ਕਰ ਸਕਦੇ ਹੋ। ਸਾਡਾ ਨੰਬਰ ਜਿਹੜਾ ਹੈਗਾ ਸਕਰੀਨ ਦੇ ਉੱਪਰ ਚੱਲਦਾ ਹੁੰਦਾ ਜੀ। ਚਲੋ ਜੀ, ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਹੈ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ। ਅਗਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ ਜੀ। ਸਾਰਿਆਂ ਨੂੰ ਜੀ ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। ਜੈ ਜਵਾਨ, ਜੈ ਕਿਸਾਨ, ਸਦਾ ਖੁਸ਼ ਰਹੋ ਜੀ।